ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇਸ ਵਕਤ ਦੀ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਦੇ ਜੀਪੀਐਫ ਫੰਡ, ਨਵੇਂ ਪੇ ਸਕੇਲ ਤੇ ਤਨਖਾਹਾਂ ਨੂੰ ਫਿਕਸ ਕਰਨ ਨੂੰ ਲੈ ਕੇ ਪੰਜਾਬ ਵਿੱਤ ਵਿਭਾਗ ਦੇ ਵੱਲੋਂ ਇੱਕ ਪੱਤਰ ਜਿਹੜਾ ਹੈ ਮੁਲਾਜ਼ਮਾਂ ਦੇ ਲਈ ਜਾਰੀ ਕੀਤਾ ਗਿਆ ਹੈ, ਜੋ ਕਿ ਮੁਲਾਜ਼ਮਾਂ ਨੂੰ ਜਾਣਨ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਦੇ ਵਿੱਚ ਮੁਲਾਜ਼ਮਾਂ ਦੀ ਤਿੰਨ ਮੰਗਾਂ ਨੂੰ ਲੈ ਕੇ ਪੰਜਾਬ ਵਿੱਤ ਵਿਭਾਗ ਦੇ ਵੱਲੋਂ ਸਪਸ਼ਟੀਕਰਨ ਜਿਹੜਾ ਹੈ ਦਿੱਤਾ ਗਿਆ ਹੈ। ਸੋ ਕੀ ਹੈ ਪੂਰੀ ਅਪਡੇਟ, ਤੁਹਾਨੂੰ ਜਲਦੀ ਹੀ ਦੱਸਾਂਗੇ, ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਹਰ ਛੋਟੀ ਅਤੇ ਵੱਡੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਦੇ ਵੱਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਮੁਲਾਜ਼ਮਾਂ ਦੇ ਕਾਫੀ ਲੰਬੇ ਸੰਘਰਸ਼ ਤੋਂ ਆਪਣੇ ਜਿਹੜੇ ਜੀਪੀਐਫ ਫੰਡ, ਓਪੀਐਸ ਨੂੰ ਲਾਗੂ ਕਰਵਾਉਣੇ, ਨਵੇਂ ਪੇ ਕਮਿਸ਼ਨ ਅਤੇ ਤਨਖਾਹਾਂ ਫਿਕਸ ਕਰਨ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਜਿਹੜਾ ਹੈ ਕਰ ਰਹੇ ਨੇ ਅਤੇ ਉਹਨਾਂ ਮੰਗਾਂ ਨੂੰ ਲੈ ਕੇ ਇੱਕ ਪੱਤਰ ਜਿਹੜਾ ਹੈ ਜਾਰੀ ਹੋਇਆ ਤੇ ਵਿੱਤ ਵਿਭਾਗ ਨੇ ਨਵਾਂ ਪੱਤਰ ਜਾਰੀ ਕਰਕੇ ਇਸ ਪੱਤਰ ਨੂੰ ਜਿਹੜਾ ਪੱਤਰ ਨੂੰ ਜਾਲੀ ਹੋਣ ਦਾ ਦਾਅਵਾ ਜਿਹੜਾ ਹੈ ਜਿਹੜਾ ਵਿੱਤ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ। ਅਤੇ ਨਵਾਂ ਜਿਹੜਾ ਹੈ ਅੱਜ ਪੱਤਰ ਜਿਹੜਾ ਹੈ ਜਾਰੀ ਕਰਕੇ ਵਿੱਤ ਵਿਭਾਗ ਨੇ ਮੁਲਾਜ਼ਮਾਂ ਨੂੰ ਇਹ ਕਿਹਾ ਹੈ ਕਿ ਇਹ ਪੱਤਰ ਜਿਹੜਾ ਹੈ ਜਾਲੀ ਹੈ ਅਤੇ ਇਸ ਦੇ ਉੱਪਰ ਤੁਸੀਂ ਤੁਹਾਨੂੰ ਉੱਤੇ ਭਰੋਸਾ ਕਰਨਾ ਬਿਲਕੁਲ ਗਲਤ ਹੈ ਅਤੇ ਇਸ ਪੱਤਰ ਨੂੰ ਜਾਰੀ ਕਰਨ ਵਾਲੇ ਅਨਸਰਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਜਲਦ ਹੀ ਕੀਤੀ ਜਾਵੇਗੀ। ਸੋ ਇਹ ਸੀ ਦੋਸਤੋ ਅੱਜ ਦੀ ਵੱਡੀ ਅਪਡੇਟ। ਹੋਰ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।